ਸਟੀਅਰਿੰਗ ਦੀ, ਬਾਕੀ ਸਾਰੀ ਗੇਅਰ ਵਗੈਰਾ ਤਿੰਨ ਸਪੀਡ ਦੀ ਮੋਡੀਫਿਕੇਸ਼ਨ ਕਰਨੀ ਹੈ।
ਇਹਦੇ ਮਗਰ
ਹਾਂ, ਉਹ ਗਾਂ
ਉਹ ਉੱਪਰਲੇ ਪਾਸੇ।
ਚਲੋ ਜੋ ਆਪਾਂ ਇੱਕ ਬਟਾਲੇ ਵਾਲਾ ਟਰੈਕਟਰ ਆਪਣੇ ਕੋਲ ਪਹਿਲਾਂ ਆਇਆ ਸੀਗਾ, ਸੋ ਭਰਾ ਦਾ ਅੱਜ ਟਰੈਕਟਰ ਆਪਾਂ ਚੈੱਕ ਕਰਦੇ ਆਂ ਚਲਾ ਕੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਵਧੀਆ ਵੀਡੀਓ ਦੇ ਵਿੱਚ। ਆਓ ਸੱਜਣੋ, ਗੱਲਬਾਤ ਕਰਦੇ ਆਪਾਂ ਸੋਨਾਲੀਕਾ ਜੋ ਲੁਧਿਆਣੇ ਵਾਲਾ ਆਇਆ ਵਾ ਸੀ ਭਰਾ ਦਾ ਟਰੈਕਟਰ ਆਪਣਾ ਡੀਸੀ ਦੋ ਹਜ਼ਾਰ ਦੋ ਤਿੰਨ ਮਾਡਲ ਟਰੈਕਟਰ ਹੈ, ਦੋ ਮਾਡਲ ਆ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਪਾਵਰ ਸਟੀਅਰਿੰਗ ਦੀ ਜੌਬ ਕਰ ਰਹੇ ਹਾਂ, ਤਿੰਨ ਸਪੀਡ ਦੀ, ਕਲੱਚ the and ਬਾਕੀ ਗੇਅਰ ਵਗੈਰਾ ਦੀ ਕਰਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਪਾਰਟ ਆਪਣੇ ਸਾਰੇ ਆਉਣਗੇ ਫਿਰ। ਤੇ ਬਾਕੀ ਤੁਸੀਂ ਪਹਿਲਾਂ ਆਪਣੀ ਹੁਸ਼ਿਆਰਪੁਰ ਵਾਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਧੰਨਵਾਦ ਤੁਹਾਡਾ। ਤੇ ਜਿਹੜੇ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜੇ ਭਰਾ ਨਵੇਂ ਜੁੜ ਰਹੇ ਨੇ ਉਹ ਵੀ ਜਰੂਰ ਸਬਸਕ੍ਰਾਈਬ ਕਰਿਓ। ਤੇ ਬਾਕੀ ਆਪਣਾ ਫੇਸਬੁੱਕ, ਇੰਸਟਾਗ੍ਰਾਮ ਦਾ ਪੇਜ ਉਹ ਵੀ ਫੋਲੋ ਕਰ ਲਿਓ, ਕਿਉਂਕਿ ਇੰਸਟਾਗ੍ਰਾਮ ਫੇਸਬੁੱਕ ਵੀ ਆਪਾਂ ਚਲਾ ਰਹੇ ਹਾਂ ਹੁਣ। ਤੇ ਆਓ ਸੱਜਣੋ, ਬਾਕੀ ਗੱਲਬਾਤ ਕਰਦੇ ਆਪਾਂ ਸੋਨਾਲੀਕਾ ਬਾਰੇ, ਇਹ ਕਿਹੜੇ ਪਿੰਡ ਦਾ ਟਰੈਕਟਰ ਆ ਤੇ ਕਿੱਥੋਂ ਆਇਆ ਆਪਣੇ ਕੋਲੇ, ਤੇ ਤੁਹਾਨੂੰ ਸਾਰੀ ਡਿਟੇਲ ਦਿੰਨੇ ਆ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਸੱਜਣੋ, ਬਾਕੀ ਇਹ ਟਰੈਕਟਰ ਆਪਣੇ ਕੋਲੇ ਜ਼ਿਲ੍ਹਾ ਲੁਧਿਆਣੇ ਤੋਂ ਕੋਟ ਉਮਰਾ ਤੋਂ ਆਇਆ ਵਾ, ਕੋਟ ਉਮਰਾ ਤੋਂ ਟਰੈਕਟਰ ਆਇਆ ਵਾ ਇਹ ਭਰਾ ਦਾ। ਬਾਕੀ ਇਸ ਟਰੈਕਟਰ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਤਾ ਪਾਵਰ ਸਟੀਅਰਿੰਗ ਦੀ, ਬਾਕੀ ਸਾਰੀ ਗੇਅਰ ਵਗੈਰਾ ਤਿੰਨ ਸਪੀਡ ਦੀ ਮੋਡੀਫਿਕੇਸ਼ਨ ਕਰਨੀ ਹੈ। ਤੇ ਬਾਕੀ ਤੁਸੀਂ ਹੁਸ਼ਿਆਰਪੁਰ ਵਾਲੀ ਆਪਣੀ ਵੀਡੀਓ ਦੇਖੀ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਜਿਹੜਾ ਕਿਉਂਕਿ ਕਈ ਭਰਾਵਾਂ ਨੇ ਮੈਨੂੰ ਫੋਨ ਵੀ ਆਏ ਵੀ ਤੁਸੀਂ ਹੁਸ਼ਿਆਰਪੁਰ ਤੋਂ ਬੋਲਦੇ, ਪਰ ਨਹੀਂ, ਅਸੀਂ ਹੁਸ਼ਿਆਰਪੁਰ ਤੋਂ ਨਹੀਂ, ਸਾਡਾ ਤਾਂ ਵੈਸੇ ਤਾਂ ਸਹੀ ਪਿੰਡ ਆਪਣਾ ਝੱਖੜਾ ਲਾਗਾ। ਬਾਕੀ ਅਸੀਂ ਵਰਕਸ਼ਾਪ ਆਪਣੀ ਜ਼ਿਲ੍ਹਾ ਫਰੀਦਕੋਟ BARGARI ਦੇ ਵਿੱਚ ਆ, GNT ਦੇ ਨਾਮ ਤੇ। ਤੇ ਕਿਉਂਕਿ ਅਸੀਂ ਘੁੰਮਦੇ ਫਿਰਦੇ ਰਹਿੰਦੇ ਇਹਨਾਂ ਚੀਜ਼ਾਂ ਤੇ, ਕਿਉਂਕਿ ਜਗ੍ਹਾਵਾਂ ਤੇ, ਤੇ ਬਾਕੀ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ। ਬਾਕੀ ਅਸੀਂ YouTube ਦਾ ਵੀ ਨਾਲ ਕੰਮ ਕਰਦੇ ਹਾਂ, ਤਾਂ ਕਰਕੇ ਕਈ ਭਰਾਵਾਂ ਨੂੰ ਦੱਸਣ ਦਾ ਫਰਜ਼ ਬਣਦਾ ਯਾਰ। ਕਈ ਵਾਰੇ ਭਰਾ ਆਪਾਂ ਨੂੰ ਪੁੱਛਦੇ ਰਹਿੰਦੇ ਆ ਜਾਂ ਕਹਿੰਦੇ ਕਿਹੜੀ ਜਗ੍ਹਾ ਤੋਂ ਤੁਸੀਂ, ਹੁਸ਼ਿਆਰਪੁਰ ਤੋਂ ਜਾਂ ਕਿੱਥੋਂ ਬੋਲਦੇ ਹੋ, ਉਹਦੇ ਕਾਰਨ ਕਰਕੇ ਅੱਜ ਇੱਕ ਤਾਂ ਵੀਡੀਓ ਬਾਰੇ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ। ਤੇ ਬਾਕੀ ਤੁਹਾਨੂੰ ਸਾਰੇ ਟਰੈਕਟਰਾਂ ਦੀ ਆਪਾਂ ਖੋਜ ਕਰਕੇ ਦਿਆਂਗੇ ਕਿੱਥੋਂ ਕਿੱਥੋਂ ਸਾਰਾ ਇਹ ਪਾਰਟਸ ਚੱਕਦੇ ਨੇ। ਬਾਕੀ ਸਵਰਾਜ ਟਰੈਕਟਰ ਦਾ ਵੀ ਸਾਨੂੰ ਪਤਾ ਲੱਗ ਰਿਹਾ ਇੱਥੋਂ ਸਮਾਨ ਨਿਕਲਦਾਗਾ, ਤੇ ਬਾਕੀ ਹੋਰ ਟਰੈਕਟਰਾਂ ਦਾ ਕਈ ਬਾਰੇ ਤੁਹਾਨੂੰ ਸਾਰਾ ਕੁਝ ਡਿਟੇਲ ਦਿਆਂਗੇ। ਤੇ ਤੁਸੀਂ ਥੋੜੇ ਟਾਈਮਾਂ ਦੇ ਵਿੱਚ ਵੀਡੀਓ ਆਪਣੀਆਂ ਸਾਰੀਆਂ ਆਉਣਗੀਆਂ। ਤੇ ਬਾਕੀ ਚਲੋ ਆਪਾਂ ਵਰਕ ਅੱਜ ਦਾ ਕਰਦੇ ਸਟਾਰਟ।
ਉਹ ਗਾਂ।
ਉਹ ਪਰਲੇ ਪਾਸੇ ਉਹ ਤੈਨੂੰ ਕਹਿੰਦਾ ਸੀ ਬਾਹ ਲੈ ਬਾਈ ਯਾਰ ਨੂੰ।
ਨਹੀਂ, ਸਾਡੇ ਕੋਲ ਨਹੀਂ ਜਾਇਆ ਜਾਂਦਾ।
ਗੱਲ ਕਰਾਂ।
ਕਰਾ ਦਿਓ। ਹੋਰ ਸੁਣਾ,
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਬਣਦਾ?
ਬਸ ਕਿਰਪਾ ਤੁਹਾਡੀ।
ਕਿੱਥੇ ਭੇਜਤਾ ਇਹਨੂੰ ਵਿਆਹ? ਵਿਆਹ ਕਿੱਥੇ ਭੇਜਤਾ ਜੀ?
ਕਿਵੇਂ?
ਵਿਆਹ ਭੇਜਤਾ ਜੀ।
ਕਿਹਨੂੰ, ਇਹਨੂੰ?
ਹਾਂ,
ਨਹੀਂ ਨਹੀਂ, ਕਾਹਦਾ ਆਪਣੀ ਰਿਸ਼ਤੇਦਾਰ ਸੀਗਾ ਨਾ।
ਅੱਛਾ
ਹੋਰ।
ਅੱਛਾ, ਤੂੰ ਚੜਾਵਾ ਜੀ?
ਨਹੀਂ ਨਹੀਂ, ਸ਼ਗਨ ਹੀ ਪਾਇਆ ਕੱਲਾ।
ਹੂੰ, ਅੱਛਾ। ਚਲੋ ਮਿੱਤਰੋ, ਆਪਣਾ ਚੈਂਬਰ ਵਗੈਰਾ ਕਸਿਆ ਗਿਆ, ਜੋ ਥੱਲੇ ਚੈਂਬਰ ਆਪਾਂ ਕੱਸਤਾ। ਸੋ ਇਸ ਤੋਂ ਬਾਅਦ ਆਪਾਂ ਪਾਵਰ ਸਟੀਅਰਿੰਗ ਦੀ ਟੈਂਕੀ ਵਗੈਰਾ ਵੇਖਦੇ ਹਾਂ, ਆਪਾਂ ਕਿੱਥੇ ਫਿਟਿੰਗ ਆਉਂਦੀ ਆ, ਕਿਹੜੀ ਜਗ੍ਹਾ ਆਪਾਂ ਪਾਵਰ ਸਟੀਅਰਿੰਗ ਵਾਲੀ ਟੈਂਕੀ ਫਿੱਟ ਕਰਦੇ ਹਾਂ। ਦੇਖਦੇ ਹਾਂ, ਜਾਂ ਤਾਂ ਇੱਥੇ ਕਰਾਂਗੇ, ਆਹ ਜਗ੍ਹਾ ਤੇ ਫਿੱਟ ਕਰਾਂਗੇ, ਜੇ ਨਾ ਇੱਥੇ ਠੀਕ ਆ ਜੀ ਤਾਂ ਫਿਰ ਆਪਾਂ ਇਹਦੇ ਅਗਲੇ ਪਾਸੇ ਹੀ ਫਿੱਟ ਕਰ ਦਿਆਂਗੇ ਇੱਥੇ ਸਵਰਾਜ ਵੱਲੋਂ। ਚਲੋ ਕਰਦੇ ਹਾਂ ਆਪਾਂ ਜਲਦੀ ਜਲਦੀ ਫਿਟਿੰਗ। ਤੇ ਹਿੱਸਾ ਵੀ ਆਪਣਾ ਬਣ ਕੇ ਆ ਚੁੱਕਿਆ ਹੈਗਾ। ਬਾਕੀ ਜੋ ਹਿੱਸਾ ਆ ਆਪਾਂ ਉਸ ਚੁੱਲ੍ਹੇ ਦੇ ਵਿੱਚ ਆਪਾਂ ਫਿੱਟ ਕਰਤਾ। ਨੌ ਇੰਚ ਲਿਆ ਗੋਟੀ ਲੈ ਕੇ ਦੀ ਇੱਕ ਗੋਟੀ ਆ।
ਪਿੱਛੇ ਰਿਹਾ ਕਰ ਯਾਰ। ਚਲੋ ਬਾਕੀ ਹਿੱਸਾ ਆਪਾਂ ਖੋਲ ਕੇ ਚੈੱਕਅਪ ਕਰ ਲਿਆ ਤੇ ਬਾਕੀ ਕਰਦੇ ਹਾਂ ਫਿਟਿੰਗ। ਬਾਕੀ ਇਹਦੇ ਬੈਰਿੰਗ ਜਿਹੜੇ ਨੇ ਆਹ ਦੇਖੋ ਪਤਲੇ ਪਾਏ ਪਏ ਨੇ, ਕਿਉਂਕਿ ਜਦੋਂ ਵੀ ਤੁਸੀਂ ਕੁਆੜੀਏ ਤੋਂ ਹਿੱਸਾ ਵਗੈਰਾ ਲਓ ਆਪਣਾ ਖੋਲ ਕੇ ਐਕਸਲ ਹੱਬਾਂ ਵੇਖ ਲਿਆ ਕਰੋ, ਕਿਉਂਕਿ ਇਹਦੇ ਵਿੱਚ ਬੈਰਿੰਗ ਵਗੈਰਾ ਹੋਰ ਹੀ ਨਿਕਲਦੇ ਨੇ। ਤੇ ਚਲੋ ਆਪਾਂ ਨੂੰ ਬੈਰਿੰਗ ਫਿਰ ਇਹ ਬਦਲਨੇ ਪਏ। ਆਹ ਬੈਰਿੰਗ ਲੈ ਕੇ ਆਏ ਆਪਾਂ ਨਵੇਂ, ਨਵੇਂ ਬੈਰਿੰਗ ਪਾਵਾਂਗੇ ਵੱਡੇ, ਤੇ ਨਾਲੇ ਕੁਆੜੀਆਂ ਵਾਲੇ ਆਪਾਂ ਕੱਢ ਦਿਆਂਗੇ। ਤੇ ਚਲੋ ਕਰਦੇ ਹਾਂ ਆਪਾਂ ਫਿਟਿੰਗ। ਫਿਟਿੰਗ ਕਰਨ ਤੋਂ ਬਾਅਦ ਚੁੱਲ੍ਹਾ ਵਗੈਰਾ ਆਪਣਾ ਫਿੱਟ ਹੋ ਚੁੱਕਿਆ ਹੈਗਾ। ਬਾਕੀ ਪਾਵਰ ਵਗੈਰਾ ਦੀ ਆਪਾਂ ਪਾਈਪ ਜੋ ਆਹ ਜਗ੍ਹਾ ਤੇ ਟੈਂਕੀ ਲਾਈ ਆ, ਇੱਧਰ ਦੀ ਫਿਟਿੰਗ ਕਰ ਰਹੇ ਹਾਂ ਨਵੇਂ ਮਾਡਲ ਵਾਂਗੂ। ਚਲੋ ਜੋ ਆਪਾਂ ਇੱਕ ਬਟਾਲੇ ਵਾਲੇ ਟਰੈਕਟਰ ਆਪਣੇ ਕੋਲ ਪਹਿਲਾਂ ਆਇਆ ਸੀਗਾ, ਸੋ ਭਰਾ ਦਾ ਅੱਜ ਟਰੈਕਟਰ ਆਪਾਂ ਚੈੱਕ ਕਰਦੇ ਹਾਂ ਚਲਾ ਕੇ, ਕਿਉਂਕਿ ਉਸ ਟਰੈਕਟਰ ਦੇ ਵਿੱਚ ਪਹਿਲਾਂ ਉਹਦੇ ਲੈਫਟ ਤੇ ਦਿੱਕਤ ਸੀਗੀ। ਤੇ ਦੇਖੋ ਆਪਾਂ ਅੱਜ ਦੇਖਦੇ ਹਾਂ ਵੀ ਲੈਫਟ ਆਪਣੀ ਸੋਲਵ ਆਪਣਾ ਹੱਲ ਹੋਇਆ ਜਾਂ ਲੈਫਟ ਦਾ ਨਹੀਂ ਹੋਇਆ, ਤੇ ਪ੍ਰੋਬਲਮ ਆਪਣੀ ਸੋਲਵ ਹੋਈ ਹੈ ਜਾਂ ਨਹੀਂ ਹੋਈ। ਤੇ ਚਲੋ ਪਹਿਲਾਂ ਡੀਜ਼ਲ ਪਾ ਲਈਏ ਆਪਾਂ ਉਹਦੇ ਚ, ਕਿਉਂਕਿ ਡੀਜ਼ਲ ਘੱਟ ਸੀਗਾ, ਕਿਉਂਕਿ ਐਂ ਤੁਰੇ ਫਿਰੇ ਜੇ ਫੂਕਤਾ ਸਾਰਾ। ਪਹਿਲਾਂ ਬਾਘੇ ਪੁਰਾਣੇ ਚਲੇ ਗਏ, ਬਾਕੀ ਸਮਾਨ ਸਮੂਨ ਧੋਣਾ ਪਿਆ ਸਾਨੂੰ ਕੱਢ ਕੇ। ਚਲੋ ਪਹਿਲਾਂ ਡੀਜ਼ਲ ਪਾ ਲਈਏ ਆਪਾਂ। ਡੀਜ਼ਲ ਪਾ ਕੇ ਤੇ ਉਸ ਤੋਂ ਬਾਅਦ ਇੱਧਰ ਹਰਪ੍ਰੀਤ ਸਿੰਘ ਕਰ ਰਿਹਾ ਸੈਟਿੰਗ ਪੰਪ ਦੀ। ਤੇ ਤੇਰਾਂ ਹੱਲਾਂ ਪਾਈਆਂ ਆਪਾਂ ਇਹਦੀਆਂ ਇਹਦੇ ਮਗਰ, ਕਿਉਂਕਿ ਉਹਦੇ ਮੈਸੀ ਦੀ ਹੱਲ ਆਪਾਂ ਇੱਥੇ ਤੋੜੀ ਸੀ ਲਿੰਕ। ਤੇ ਚਲੋ ਆ ਦੇਖ ਲਓ ਤੇਰਾਂ ਹੱਲਾਂ ਪਾ ਕੇ ਤੇ ਇਹਦਾ ਟੈਸਟ ਡਰਾਈਵ ਲੈਣੇ ਟਰੈਕਟਰ ਦਾ, ਤੇ ਬਾਕੀ ਲਿਫਟ ਵਗੈਰਾ ਸਾਰੀ ਚੈਕਿੰਗ ਕਰਦੇ ਆ ਵੀ ਆਪਣੀ ਹੁਣ ਤਾਂ ਨਹੀਂ ਡੰਡਾ ਡੰਡਾ ਕੰਮ ਦਾ, ਕਿਉਂਕਿ ਉਹਦੇ ਆ ਡੰਡਾ ਵਗੈਰਾ ਬਾਹਲਾ ਕੰਮ ਦਾ ਸੀ ਇਹਦਾ। ਚਲੋ ਤੇ ਬਾਕੀ ਅੱਜ ਵਾਹ ਕੇ ਚੈੱਕ ਕਰਕੇ ਤੇ ਉਸ ਤੋਂ ਬਾਅਦ ਰੈਡੀ ਕਰਕੇ ਟਰੈਕਟਰ ਨੂੰ ਵਾਸ਼ ਕਰਾ ਕੇ ਤੇ ਭੇਜ ਦਿਆਂਗੇ। ਬਾਕੀ ਇਹਦੇ ਵਾਇਰਿੰਗ ਆਪਣੀ ਰਹਿ ਗਈ, ਤਾਰਾਂ ਤਾਰਾਂ ਵਗੈਰਾ ਲਾਉਣ ਵਾਲੀਆਂ।
ਚਲੋ ਮਿੱਤਰੋ, ਬਾਕੀ ਆਪਾਂ ਵਾਹ ਕੇ ਚੈੱਕ ਕਰ ਲਿਆ ਸੀ ਟਰੈਕਟਰ। ਬਾਕੀ ਲਿਫਟ ਵਗੈਰਾ ਐਨ ਓਕੇ ਆ, ਕਿਉਂਕਿ ਅੱਗੇ ਦਾ ਡੰਡਾ ਜਿਹਾ ਕੰਬਦਾ ਹੁੰਦਾ ਸੀ, ਪਰ ਪਰ ਹੁਣ ਨਹੀਂ ਕੰਬਦਾਗਾ ਤੇ ਚਲੋ ਠੀਕ ਠਾਕ ਆ। ਤੇ ਆਓ ਚੱਲਦੇ ਆ ਆਪਾਂ ਵਰਕਸ਼ਾਪ ਤੇ, ਤੇ ਬਾਕੀ ਵਾਹ ਕੇ ਚੈਕਿੰਗ ਕਰਕੇ ਹਰਪ੍ਰੀਤ ਆ ਜਾਊਗਾ। ਚਲੋ ਬਾਕੀ ਤੇਲ ਵਗੈਰਾ ਦੀ ਸੈਟਿੰਗ ਕਰਕੇ ਤੇ ਚਲੋ ਚੱਲਦੇ ਆ ਆਪਾਂ ਕੰਪਨੀ ਚੋਂ, ਏਜੰਸੀ ਚੋਂ, ਆਪਣੇ ਕੋਲ ਜਲਦੀ ਆ ਜਾਊਗਾ। ਬਾਕੀ ਆਇਲ ਪ੍ਰੈਸ਼ਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਗੇਜ ਪੁੱਠੀ ਲੱਗੀ ਹੋਣ ਕਾਰਨ ਕਰਕੇ ਐਂ ਦਿਖਾ ਦਿੰਦੇ ਆ। ਬਾਕੀ।